हेलो गाइस, तो स्वागत है आप सभी का हमारे इस छोटे से व्लॉग में। तो गाइस बिना समय गवाते हुए हम इस व्लॉग को यहीं खत्म करते हैं।
ਬਲੌਗਰ ਆ ਗਿਆ ਇੱਧਰ।
ਓਏ ਚਾਚਾ ਫਿਰਦਾ ਵੀਰੂ ਤੇਰਾ ਓਏ।
ਇੱਧਰ ਕਰ ਲਿਆ ਕਰ, ਇੱਧਰ ਇੱਧਰ ਦਿਖਾਇਆ ਕਰ ਕਿਹੜੇ ਆਸ਼ਕ ਪੱਟੂ ਇੱਕ ਇੱਧਰ ਸਾਡੇ ਜਿਹੜੇ ਇਹ ਮੇਨ ਆ।
ਵੀਰੂ ਚਾਚਾ ਫਿਰਦਾ ਤੇਰਾ, ਦੁਕਾਨ ਦੱਬਣ ਨੂੰ ਫਿਰਦਾ।
ਲੇਟ ਹੋ ਜਾਂਗੇ ਯਾਰ ਆਪਾਂ ਹਨਾ।
ਪੌਣਾ ਘੰਟਾ ਰਹਿ ਗਿਆ।
ਚੱਲ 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 ਘਰੇ ਚੱਲ ਤੂੰ ਸਾਲਾ ਬਣਾ ਕੇ ਆ ਜੇ।
ਆਏ ਬੰਦੇ ਹਰੇਕ ਟ੍ਰਿਪ 'ਚ ਹੁੰਦੇ ਨੇ ਬਾਈ। ਜੇ ਤਿੰਨ ਜਾਣੇ ਹਾਂ ਕਰ ਰਹੇ ਨੇ ਤੇ ਇੱਕ ਜਾਣੇ ਨਾ ਕਰਨੀ ਕਰਨੀ ਆ।
ਮੈਂ ਕਰ ਰਿਹਾ ਸੀ ਨਾ,
ਹਾਂ, ਇਹ ਤਾਂ ਮਜਬੂਰੀ ਸੀ।
ਮੈਂ ਨਾ ਕਰ ਹੀ ਰਿਹਾ ਸੀ।
ਟ੍ਰਿਪ ਪੰਨ ਜੋਏ ਜਾ ਰਿਹਾ।
ਆਪ ਤਾਂ ਤੁਰ ਨਹੀਂ ਰਹੇ
ਆਹ ਦੇਖੋ ਮੁੰਡੇ ਸਜੇ ਤਜੇ। ਏ ਆਏ ਆ ਮੁੰਡਾ ਕਹਿੰਦਾ ਕਹਿੰਦਾ ਮੈਂ ਉੱਥੇ, ਕਹਿੰਦਾ ਤੁਸੀਂ ਪੰਦਰਾਂ ਤੁਸੀਂ ਪੰਦਰਾਂ ਸੌ ਦੇ ਕੇ ਆਓਗੇ, ਕਹਿੰਦਾ ਮੈਂ ਕਮਾ ਕੇ ਲਿਆਉਂ। ਮੈਂ ਕਿਹਾ ਉਹ ਕਿਵੇਂ? ਕਹਿੰਦਾ ਬਈ ਤੁਸੀਂ ਕਹਿੰਦਾ ਉੱਥੇ ਕਹਿੰਦਾ ਨਹਾਓਗੇ, ਕਹਿੰਦਾ ਮੈਂ ਉੱਥੇ ਸਾਫ ਸਫਾਈ ਕਰੂੰਗਾ, ਕਹਿੰਦਾ ਮੈਂ ਉਹਨਾਂ ਨਾਲ ਹੀ ਕੰਮ ਕਰੂ। ਕਹਿੰਦਾ
ਪਾਣੀ ਪੀਣਾ ਉੱਠਣੀ ਲੈ ਪ੍ਰੋਟੀਨ ਦਾ ਮਾਮਾ ਤੈਨੂੰ।
ਕਹਿੰਦਾ ਨਾਲੇ ਮੈਂ ਡਾਈਟ ਦੇ ਪੈਸੇ ਲੈ ਕੇ ਆਉਂ। ਕਿੰਨੇ ਪੈਸੇ ਲੈ ਕੇ ਆਏਗਾ ਉਹਨਾਂ ਤੋਂ ਦਿਹਾੜੀ ਓਏ?
ਸਾਢੇ ਪੰਜ ਹੈ।
ਆ
ਕਿ ਜਦੋਂ ਵੋਟ ਲੈਣ ਆਉਂਦੇ ਨੇ, ਗੱਡੀਆਂ ਆ ਗਈਆਂ, ਬੈਠੋ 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 ਬੈਠੋ, ਜਲਦੀ ਚੱਲੋ, ਗੱਡੀਆਂ ਆ ਗਈਆਂ, ਪਜਾਰੋ ਆ।
ਚੱਲੇ ਵਾ ਆਏ ਹਾਏ ਅਕਾਲ
ਹੁਣ ਬਣਾ ਕਾਲ
ਬਾਈ। ਉਹ
ਬਾਈ, ਇਹਦੇ ਨਾਲ ਤਾਂ ਹੰਡੀ ਹੀ ਲਈ ਚੱਲੀ।
ਬਾਈ ਜਿਉਂਦੇ ਮੇ ਰਹੇ ਤਾਂ ਮਿਲਾਂਗੇ।
Welcome welcome to my
ਉਹ ਦੇਖੀ ਤੂੰ ਗਰੀਬ ਚੱਕੀ ਜਾਂਦਾ
ਸੋਹਣਿਆ ਸਤਿ ਸ੍ਰੀ ਅਕਾਲ।
ਸੋਹਣਿਆ। ਬਾਈ ਆ ਦੇਖ ਲੋ ਜਮਰਾਜ ਵੀ ਬਿਠਾ ਲਿਆ। ਜਮਰਾਜ ਇੱਧਰ ਦੇਖੀ, ਇਹ ਜਮਰਾਜ ਸਾਥ ਸਾਥ ਜਮਰਾਜ ਹੀ ਹੈ।
ਸਾਖ ਸਾਖ ਕਾਲੀ ਰੇਸ ਲੱਗ ਰਹੀ ਆ।
ਔਰ ਨਹੀਂ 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 ਛੋਟੇ ਭਾਈ,
ਗੱਡੀ ਡਾਉਣੀਆਂ ਨੇ ਕਹਿੰਦਾ ਭੰਨ ਕਢਾਵੇ।
ਇਤਨਾ ਤੇਜ਼ ਨਹੀਂ ਚਲਾਣਾ।
ਆ ਵੀ ਆ ਵੀ ਫੜ ਲਿਆ ਹੈਂਡਲ ਜਿਹਾ।
ਗੱਲ ਸੁਣ, ਇਹ ਵੀ ਨੀ ਕੰਮ ਕਰਦਾ ਉਦੋਂ।
ਆ
ਚੱਲ ਐ ਜੇ ਤਾਂ ਹੈਗਾ ਵੀ ਖੜਤਾ ਜਾਵਾਂਗੇ।
ਉਹਦੇ ਨਾਲ ਲੋਟ ਕਹਿੰਦਾ ਸੀਟ ਬੈਲਟ ਲਾ ਲਾ, ਸੀਟ ਬੈਲਟ।
ਉਹ ਦੇਖੀ
ਕਿਤੇ ਆਹੀ ਰੇ।
ਪਹਿਲੋਂ ਲਾਈ ਹੋਈ ਆ ਪਹਿਲਾਂ।
ਸੀਟ ਵਾਲੀ ਕੀ ਆਵਾਜ਼ ਜਾਊ।
ਕਹਿੰਦਾ ਚੱਲ ਪਹਾੜਾਂ ਜੀ ਲਾ ਦੀ।
ਹੁਣ ਹੁਣ ਕੇ ਹੁਣ ਕੇ ਹੁਣ ਕੇ
ਭੈਣ ਨੂੰ ਓਏ ਓਏ ਪੰਨ ਜੋ ਇਹਦੇ ਨਿਆਰੇ ਦਾ ਇਹ ਗੱਡੀ ਜੀ ਦਵਾ ਦੂਗਾ।
ਵਾਹਿਗੁਰੂ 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 ਕਹਿੰਦਾ।
ਝੂਟੇ ਮਾਟੇ ਦੁਬਾਰਾ ਝੂਟੇ ਮਾਟੇ।
ਕਹਿੰਦਾ ਮੈਂ ਬੈਠੂਗਾ, ਮੈਂ ਬੈਠੂਗਾ ਮੂਰੇ, ਮੈਂ ਬੈਠੂਗਾ।
ਰੋਕੋ ਰੋਕੋ ਰੋਕੋ, ਸਾਨੂੰ ਜਾਓ ਸਾਨੂੰ ਜਾਓ, ਕੈਮਰਾ ਜਾਓ
ਉਹ ਦੇਖੀ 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 ਬੰਦਾ ਹੀ ਬੰਦਾ ਹੀ ਰਗੜਦਾ ਸੀ
ਕੈਮਰਾ ਜਾਓ।
ਭਾਈ ਕੁੜੀ ਦੇਖ ਲੈ ਵੀ, ਕਹਿੰਦਾ ਕੁੜੀ ਚੱਕਦੀ ਸੀ।
ਨਾ। ਬਾਬੇ ਬਾਬੇ ਨਾ ਗੱਲ ਗੱਲ ਸੁਣ, ਇਹਨੇ ਚਾਹੇ ਓਵਰਟੇਕ ਕਰਦੀ ਕੁੜੀ, ਪਰ ਮੇਰਾ ਧਿਆਨ ਕੁੜੀ ਕਣੀ ਤੀ, ਮੈਂ ਕੁੜੀ ਨੂੰ ਜਾ ਕੇ ਚੱਕਦਾ।
ਨਾ ਨਾ ਨਾ, ਚੱਕੀ ਨਹੀਂ ਆਪਾਂ ਐਵੇਂ ਗਲਤ ਲਫਾਜ਼ ਨਾ ਬੋਲੋ।
ਤੂੰ ਬਚਦਾ, ਤੂੰ ਭੈਣ ਦਾ
ਨਾ ਨਾ
ਜਿਹੜੇ ਹਿਸਾਬ ਦੀ ਤੇਰੀ ਚਲਾਈ ਆ, ਜਿਹੜੇ ਹਿਸਾਬ ਦੀ ਤੇਰੀ ਚਲਾਈ ਆ, ਤੂੰ ਚਾੜ ਦੇਂਗਾ ਉੱਤੇ ਸਾਰਾ ਕੁਝ।
ਬਾਈ ਇੰਨਾ ਡਰਿਆ ਬੈਠਾ ਮੂਰੇ, ਭੈਣ ਚੋ ਭੱਤ ਮਾਰਿਆ।
ਐ ਜੇ ਕਰਾਂਗਾ ਹਾਏ।
ਓ ਮੀਟਰ
ਭੈਣ ਚੋਦ।
ਹੌਲੀ ਹੌਲੀ ਸਾਜਣਾ, ਧੀਰੇ ਧੀਰੇ ਬਾਲਮਾ, ਓ ਹੋ ਹੋ ਹਮ ਹਮ ਹਮ। जरा हौले हौले चलो मोरे साजना, हम भी पीछे हैं तुम्हारे। जरा हौले हौले चलो मोरे साजना।
ਬਾਈ ਸੌ ਲੱਗੇ, ਬੱਖੀਆਂ ਝਾੜਤੀਆਂ, ਇੰਨਾ ਡਰਾਈਵਰ ਤਕੜਾ ਟੱਕਰਿਆ ਸਾਨੂੰ।
ਅਸੀਂ ਹੁਣ ਚੱਕ ਕੇ ਲੈ ਗਏ ਭੈਣ ਦੀ ਫੁੱਦੀ, ਜਦੋਂ ਪੈਣ ਲੱਗਣਾ ਚਾਪੜੇ ਫੇਰ ਤੈਨੂੰ ਯਾਦ ਆਊਗਾ।
ਪੰਜਾਬੀ 'ਚ ਗੱਲ ਕਰ।
ਨਾ ਨਾ ਹਿੰਦੀ ਆਉਂਦੀ ਆ, ਹਿੰਦੀ ਆਉਂਦੀ ਆ। ਨਾ ਭੈਣ ਦੀ ਫੁੱਦੀ ਅਸੀਂ ਚੱਕ ਕੇ ਲੈ ਗਏ।
ਕਹਿੰਦਾ ਭਾਈ ਸਾਹਿਬ ਪਤਾ ਨਹੀਂ ਲੱਗ ਰਿਹਾ।
ਹੋਰ ਯਾਰ।
ਇਹਨਾਂ ਸਮਝਦਾ ਇੱਕ ਮਿੰਟ ਜਾ ਜੋ ਚਾਪੜੇ ਪੈ।
ਬਹੁਤ ਖਤਰਨਾਕ ਪਹੁੰਚਿਆ ਬਾਈ ਯਾਰ।
ਲੱਗ ਰਹੇ ਆ।
ਬਾਲਾ ਸੋਹਣਾ ਲੱਗ ਰਿਹਾ। ਅਕਸੇ ਅਕਸੇ ਕੁਮਾਰ।
हम सबका मकसद एक ही है, चीन टपाक डम डम।
ਉਹ ਪਿਆ ਦੀ ਪਾਣੀ ਇਹ ਵਾਲਾ, ਉਹ ਵੀ ਲੈਣਾ ਪਊਗਾ ਹੁਣ।
ਕੀ ਹੋਇਆ?
ਫੋਨ ਵੀ ਮੈਂ ਤਾਂ ਦੋ ਦੋ ਚੱਕੀ ਫਿਰਦਾ ਭੈਣ ਦੇ ਫੋਨ ਨੂੰ।
ਲੋਕਰ 'ਚ ਰੱਖ ਦਾਂਗੇ ਸਾਰੀ। ਚੈਕਿੰਗ ਹੋ ਗਈ।
ਆ ਇਹ ਜਿਹੇ ਬੰਦੇ ਲਵੇ ਅਸਲਾ ਆਊਗਾ, ਇਹ ਜਿਹੇ ਬੰਦੇ ਲਵੇ ਅਸਲਾ ਆਊਗਾ। ਉਹ ਵੀ ਕਮਾਲ ਕਰਦੇ ਨੇ ਬੰਦੇ। ਹੁਣ ਤਾਂ ਟਾਈਮ ਹੀ
ਸਾਨੂੰ ਜਾਣਾ ਕਿੱਧਰ ਆ ਬਈ, ਜਾਣਾ ਕਿੱਧਰ?
ਚੱਲੀ ਜਾਂਦਾ। ਉਹ ਇੱਥੇ ਨਹੀਂ ਟਿਕਟਾਂ ਹੀ ਹੁੰਦੀਆਂ ਓਏ।
ਨਾ, ਉਰੇ ਨਹੀਂ ਹੈਗੀਆਂ, ਅੱਗੇ ਚੱਲਦੇ ਆ।
ਉਹ ਬਾਈ ਤੈਨੂੰ ਬੁਲਾ ਰਿਹਾ ਸੀ ਸਾਲਿਆ।
ਘਰੇ ਤੇਰੀ ਮੰਮੀ ਨਰੇਗਾ ਚ ਡੀਕਦੀ ਆ ਤੈਨੂੰ।
ਖਤਮ, bye bye, tata, good bye, ਗਿਆ।
साले तेरी जॉब और तेरे मालिक को खा जाऊंगा।
ਭਾਈ ਆ ਦੇਖ ਲੋ, ਪੰਦਰਾਂ ਪੰਦਰਾਂ ਸੌ ਦੇ ਪੈ ਗਏ। ਤੈਨੂੰ ਹੀ ਦਿੱਤਾ। ਲੋਕਰ ਇੱਧਰ ਨੇ।
अबे मुझे क्या पता, मुझसे पूछे जा रही है बार बार।
ਨੈਣਾ ਦੇਵੀ ਮੱਥਾ ਟੇਕਣ ਵਾਲੀ ਫੀਲਿੰਗ ਲਈ ਬੈਠਾ ਮੈਂ।
ਆ ਜਾ ਓਏ ਤਾਰੀ, ਜਲਦੀ ਆ ਮੂਰੇ।
ਬਾਈ ਐਮ ਸਾਈਜ਼, ਐਮ ਸਾਈਜ਼।
ਇਹਨੂੰ ਇੱਕ ਕੱਚੀ ਝੁੱਗਾ ਦੇ ਦੇ ਬਈ ਇੱਕ।
ਫਰੈਂਚੀ ਦੇ ਫਰੈਂਚੀ। ਚੱਲ ਤਾਰੀ ਭੱਜ।
ਓਏ ਬੇੜੇ ਦਾ ਰੰਗ ਦੇ ਦਾ ਓਏ। ਉਹ ਬਾਈ ਨੂੰ ਪਤਾ ਹੀ ਸੀ।
ਬਾਈ ਨੂੰ ਪਤਾ ਹੀ ਸੀ। ਫਿਰ ਸਾਰਾ ਵੀ ਇੱਕ ਇੱਕ ਮਿਲੂਗਾ।
ਸਾਰਿਆਂ ਨੂੰ ਨਹੀਂ।
ਓਏ ਬੋਡੀ ਜਿੰਮ ਲਾਉਂਦਾ ਓਏ, ਮੱਛ ਮੱਛ।
पंछी बनूं उड़ती फिरूं मस्त गगन में, आज मैं आजाद हूँ दुनिया के तम।
ਉਹ ਸਾਲਾ ਦਿਖ ਹੀ ਨਹੀਂ ਰਿਹਾ ਕੁਛ। ਸਾਰੀ ਚੰਗੀ ਗੱਲ ਨਹੀਂ ਤੇਰੀ।
ਇਹਦੇ ਵਿੱਚ ਵੀ ਲਾਉਣਾ। ਓਏ ਕਿੱਧਰ ਭੱਜ ਗਏ? ਹੋ ਯਾਰ।
ਚੱਲ।
जैक स्पैरो के जहाज में आ चुके हैं।
ਮੈਂ ਯਾਰ ਵੀਡੀਓ ਬਣ ਵੀ ਰਹੀ ਆ, ਵੀਡੀਓ ਬਣ ਵੀ ਰਹੀ ਆ।
ਆਏ ਪਾਣੀ ਡੁੱਲੂ ਆਇਆ, ਉਹ ਪਾਣੀ ਡੁੱਲੂ ਤੂੰ ਆਇਆ। ਓਏ ਅੰਦਰ ਆਊਗਾ ਦੇ, ਅੰਦਰ ਆਊਗਾ, ਅੰਦਰ ਆਊਗਾ ਦੇਖੀ। ਆ ਆ ਸਿੱਧੀ ਬਾਹਰ ਹੀ ਪਾਣੀ ਦੀ ਚੱਲਦਾ ਪਹਿਲਾਂ ਆਇਆ। ਆ ਗਿਆ ਆਪਣਾ ਜਹਾਜ਼। ਉਹ ਜੈਕ ਸਪੈਰੋ ਵਾਲਾ, ਜੈਕ ਸਪੈਰੋ ਤੇਰੀ ਵਾਲਾ ਬਾਲਟਾ ਭਰਦਾ, ਬਾਲਟਾ ਭਰਦਾ ਏ।
ਰੋਕੋ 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 ਰੋਕੋ, ਹਾਂ ਹੱਟ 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 ਹੱਟ, ਆ ਚੋਰੀ ਮਾਰਦੀ, ਦੇਖਿਓ ਬੰਦਾ ਹੀ ਰਗੜਦਾ।
ਚਲੋ ਦੁਬਾਰਾ ਰੱਖ ਲੈਣਾ, ਚਲੋ ਇੱਧਰ ਹੀ ਆ, ਇੱਧਰ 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 ਆ। ਓ ਪਰਾਂ ਆ। ਭਾਈ ਇਹ ਚ ਜਾਵਾਂਗੇ ਹੁਣ। ਓਏ ਖੂਹ ਚ ਨਾ, ਖੂਹ ਚ ਜਾ ਰਿਹਾ। ਆ ਸਲਾਈਡ ਚ ਚੜਦੇ ਓਏ। ਓਏ ਉਹ ਪੌੜੀਆਂ ਚੜਾ, ਪੌੜੀਆਂ ਚੜਦੇ ਆ।
ਆ ਪੌੜੀਆਂ ਚੜ੍ਹਨੀ, ਉਹ ਅਗਲੀਆਂ ਚੜਾਂਗੇ,
ਉਹ ਪੌੜੀਆਂ ਅਗਲੀਆਂ, ਅਗਲੀਆਂ ਪੌੜੀਆਂ ਚੜਾਂਗੇ।
ਇਹਦੇ ਤਾਂ ਮਰ ਜਾਂਗੇ ਭੈਣ ਜੀ ਤਾਂ।
ਨਹੀਂ ਨਹੀਂ, ਤੇਰੇ ਚ ਹੌਸਲੇ ਨੇ ਬੱਬਿਆ। ਕਿਵੇਂ ਲੱਗਿਆ ਬਾਈ ਵਿਊ?
ਬਹੁਤ ਵਧੀਆ, ਬਹੁਤ ਵਧੀਆ।
ਕੀ ਟੱਟੂ ਵਿਊ ਵਧੀਆ? ਕੀ ਟੱਟੂ ਵਧੀਆ ਵਿਊ? ਹੌਸਲਾ ਦੇ। ਆਇਆ ਇੱਕ ਜਣਾ ਆਇਆ ਬਾਈ ਖੜ, ਚੋਟਾ ਆ ਗਿਆ ਮੱਲ ਵੇ ਜੋ
ਵੀਰੇ। ਪੈਰ ਪੈਰ ਕੱਢ ਯਾਰ, ਪੈਰ ਵਿੱਚ ਨਹੀਂ ਪਾਉਣੇ, ਕਿੰਨੀ ਉੱਪਰ ਕਰੋ ਪੈਰ ਯਾਰ।
ਬਜਾਲੇ ਰੱਖਣੇ ਆ ਚੱਕ ਲੈ ਬਾਈ, ਕਹਿੰਦਾ ਚੱਕ ਲੋ।
वाह खराब हो जाएगा। मैं मार अम्मा बहन पे आ जाऊंगा मैं, इनकी इनकी अम्मा बहन पे आ जाऊंगा मैं।
ਚੱਕ ਲੋ, ਚੱਕ ਲੋ ਹੋ ਗਈ ਮੇਰੀ ਭੈਣ। ਉਹ ਆ ਗਏ। ਜਲ ਪਰੀਆਂ ਬਾਬਿਓ, ਜਲ ਪਰੀਆਂ ਬਾਬਿਓ, ਜਲ ਪਰੀਆਂ ਅਰੇ ਹੈ ਹੌਸਲੇ, ਅਸੀਂ ਜਿੱਤਾਂਗੇ ਜ਼ਰੂਰੀ ਜਾਂਗੇ ਯਾਰ। ਇੱਕ ਜੈ ਬਾਹੁਬਲੀ। ਓਏ ਇਹ ਕਹਿੰਦੇ ਉੱਪਰ ਚੜਨਗੇ ਫਿਰ ਨੀਚੇ ਆਉਣਗੇ। ਓ ਮਾਛ ਕੀ ਕਰਨਾ ਗੱਲੇ ਬੰਦੇ ਦਾ ਤੈਨੇ?
ਹੁਣ ਲੈ ਜਾਂਗੇ ਨਾਲੇ।
ਕੋਈ ਨਹੀਂ, ਬਾਅਦ ਚੱਲਾਂਗੇ। ਕੀ ਹੋ ਗਿਆ?
ਉਹ ਤਾਂ ਪੈਪ ਜੇ ਤੋਂ ਬਾਹਰ ਤਾਂ ਨਹੀਂ ਨਿਕਲਦੇ।
ਨਾ
ਮੈਂ ਉਹ ਪੈਪ ਜੇ ਤੋਂ ਬਾਹਰ ਤਾਂ ਨਹੀਂ
ਮੈਂ ਨਹੀਂ ਹਾਂ, ਇਹ ਤੋਂ ਡਰਦਾ ਉਹਦੇ।
ਭੈਣ ਚੋਦਾ ਤੇਜ਼ ਆ ਇਹ। ਉਹ ਮੈਂ ਤੁਹਾਨੂੰ ਗੱਲ ਆਉ ਓਏ, ਸੱਠ ਵਾਲਾ ਭੈਣ ਚੋਦਾ ਕੋਲ।
ਇਹ ਤੇਜ਼ ਆ ਬਾਬੇ। ਆ ਮਾਰਤੇ ਓਏ, ਮਰ ਗਏ। ਹੁਣ ਇਹਦੇ ਚੱਲਾਂਗੇ ਬਾਬੇ ਓਏ ਇਹਦੇ। ਓਏ ਫਿਰ ਮੁੰਡਿਓ, ਓਏ ਮੁੰਡਿਓ, ਗੱਲ ਚ ਨਹੀਂ
ਉਹ ਗੱਲ ਗੱਲ ਚ ਬਾਲਾ ਗੱਲ ਮੁੰਡੇ ਤੇਰੇ ਤੇਰੇ ਸਾਰੀ
ਸਾਡਾ ਤਾਂ ਭੈਣ ਚੋਦ ਕਰਿਆ ਹੀ ਨਹੀਂ ਬਲੌਗ ਕਾਹਦਾ ਤੇਰਾ ਭੈਣ
ਨਾ, ਸਾਰਿਆਂ ਦੀ ਲਈ ਐ ਨਾ,
ਤੇਰਾ ਤਾਂ ਬਲਤਕਾਰੀ ਕਰੂ ਜਿੱਦਣ ਕਰਿਆ।
ਚੋਦ ਮੈਂ ਇੱਥੇ ਵੀਡੀਓ ਬਣਾ ਦੀ ਮੇਰੀ, ਤੇਰੀ ਤੋੜੂ ਨਹੀਂ।
ਸਾਰਿਆਂ ਦੀ ਲਈ ਐ, ਮੈਂ ਨਹੀਂ ਨਹੀਂ, ਸਾਰਿਆਂ ਦੀ ਲਈ ਐ ਨਾ। ਬਾਬੇ ਰਾਫਟਿੰਗ ਚੱਲ ਰਹੀ ਹੈ, ਰਾਫਟਿੰਗ ਰਾਫਟਿੰਗ ਚੱਲ ਰਹੀ ਹੈ। ਉਹ ਬਾਬੇ ਧੱਕਾ ਦੀ, ਧੱਕਾ ਦੇ ਦੇ ਮੇਰੀ ਜਾਨ। ਆਏ ਹਾਏ, ਲਵ you, ਤੇਰਾ ਬਲੌਗ ਆਊ। ਉਹ ਤੇਰੀ ਭਾੜੂ, ਤੂੰ ਕਿੱਧਰ ਜਾਣਾ? ਕਰ ਜਾ, ਕਰ ਜਾ। ਐ ਐ ਜਾਵਾਂਗੇ। ਉਹ ਇਕੱਠੇ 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 ਇਕੱਠੇ। ਓਏ ਤਾਰੀ ਰਹਿ ਗਿਆ, ਇਕੱਠੇ। ਆ ਯੈਸ, ਤੇਰੀ ਓਏ ਡੱਡੂ ਆ ਗਿਆ ਬਾਬੇ। ਆ ਨਾ ਨਾ, ਮੈਂ ਜਿੱਤੂ, ਮੈਂ ਆਉਂਦਾ, ਮੈਂ ਜਿੱਤੂ। ਇਹ ਨਹੀਂ ਬੜਾ ਬੜਾ।
ਓਏ ਤੂੰ ਉਹਨਾਂ ਨੂੰ ਫੜ ਭੈਣ ਚੋਦਾ, ਮੇਰੀਆਂ ਸਾਰੀਆਂ ਰਾਈਡਾਂ ਖਰਾਬ ਕਰਨ ਵਾਲੇ ਤੇ।
ਤਿੰਨ ਵਾਰ ਆਏ।
ਓ ਬੱਲੇ ਬਾਵੇ, ਸਰੀਰ ਦੇ ਛਾਰੇ ਆ, ਜੇ ਸਰੀਰ ਹੀ ਨਾ ਖੁੱਲਿਆ ਫਿਰ ਕੀ ਫਾਇਦਾ ਸਰੀਰ। ਹੁਣ ਠੰਡੇ ਹੋਏ ਆ ਭਾਈ ਆਪਾਂ ਤਾਂ, ਨਜ਼ਾਰਾ ਆ ਗਿਆ ਨਾ ਕਿ ਉਹ ਖੁੱਲੇ ਪਾਣੀ ਚ ਤਾਂ। ਪਹਿਲੇ ਦਿਨ ਮੈਂ ਨਹਾਉਂਦਾ ਰਿਹਾ ਨਾ, ਉਹ ਜੀ ਛਬਾ ਪੈ ਗਿਆ। ਆਹ ਪੜਿਆਂ ਦੀ ਘਰੇ ਤਾਂ ਨਹਾਤੀ ਨਹੀਂ ਜਾਂਦਾ, ਬਾਲਟਾਂ ਨਾਲ ਕਿੱਥੇ ਨਹਾਉਣ ਵਾਲੇ ਸਰੀਰ ਨੇ ਇਹ ਹੈਂ। ਆਪਾਂ ਨਹਾਉਣ ਵਾਲੇ ਭਾਈ ਖੁੱਲਿਆਂ ਪਾਣੀਆਂ 'ਚ। ਕਹਿੰਦਾ ਮੈਂ ਦਰਿਆ 'ਚ ਨਹਾਤਾ, ਮਗਰਮੱਛ ਲੰਘ ਗਿਆ ਮੇਰੇ ਕੋਲ ਦੀ, ਛੱਛੜੀ ਘਰ ਬੁਲਾ ਕੇ ਕੱਛਾ ਜਿਹਾ ਘਰੀ ਬਦਲਾਂਗੇ ਜਾ ਕੇ। ਕਹਿੰਦਾ ਪ੍ਰਧਾਨ ਜੀ ਛੱਛੜੀ ਘਰ।